ਇੱਥੇ ਰੱਖ, ਇੱਥੇ ਅੱਧੇ ਲੱਖ ਦੀ ਕਬੱਡੀ ਚਿੜੀ ਪਾਉਣ ਆ ਗਏ ਸ਼ਿਵਜੋਦੇ ਜੀ।
ਓਏ ਚਾਰ ਨੇ
ਸਿਰਾ ਕਰ ਗਿਆ, ਅਜੇ ਸਕੂਟਰੀ ਜਿੱਤ ਗਿਆ। ਇਹਦਾ ਨਾਂ ਅਜੇ 19.5 ਤੇ 20, 19.5 ਤੇ 20। ਇਹ ਨੋਟ ਕਰ ਲਿਆ ਜਾਵੇ ਸਾਡੇ ਸਕੋਰਰ ਸਾਹਿਬ ਕਾਲਾ ਆਟਾ ਜੀ।
ਨੋਟ ਕਰਿਓ, ਜਿਹੜੀ ਟੀਮ ਪਹਿਲਾਂ ਤਿੰਨ ਜੱਫੇ ਲਾ ਗਈ ਸ਼ਿਵ ਜੋਧਿਆ ਜੀ, ਮੋਹਨਵੀਰ ਬਾਲ ਕਹਿੰਦਾ ਕਿ ਉਹਨੂੰ 25,000 ਦਿੱਤਾ ਜਾਵੇਗਾ।
ਲਓ ਸਾਹਮਣੇ ਕਬੱਡੀ ਕਹਿੰਦੇ ਬੂਟਾ ਪਾਉਣ ਲਈ ਵਧਿਆ ਹੋਇਆ। ਲਓ ਪਹਿਲਾ ਅੰਕ ਬੂਟੇ ਨੇ ਆਪਣੇ ਖਾਤੇ ਦੇ ਵਿੱਚ ਜੋੜ ਦਿੱਤਾ। 25,000 ਤੱਕ ਗੱਲਾਂ ਪੁੱਜ ਗਈਆਂ ਨੇ। ਗ੍ਰੈਂਡ ਫਾਈਨਲ ਨੇ, ਸੁਪਰ ਫਾਈਨਲ ਨੇ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ। ਕਿਹੜਾ ਜਿੱਤਦਾ, ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ, ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਧਿਆਨ ਇੱਧਰ ਕੁੱਲ ਸੰਸਾਰ ਦਾ ਜੀ। ਰਾਜੇ ਖੇਲੇ ਐਨ ਸਿਰੇ ਦੀਆਂ ਗੱਲਾਂ ਲੱਗੀਆਂ ਹੋਈਆਂ। ਸਾਹਮਣੇ ਕਬੱਡੀ ਪਾਉਣ ਲਈ ਸਰਪੰਚ ਵਧਿਆ ਹੋਇਆ, ਚਾਰ ਜਾਫੀ ਤਿਆਰ ਨੇ ਸੰਦੀਪ ਨੰਬਲ ਕਲੱਬ ਦੇ। ਲਓ ਕਹਿੰਦੇ ਸਰਪੰਚ ਪੋਜੇ ਵਾਲਾ ਲੋਕ ਕਹਿੰਦੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਲਈ
ਹੈਲੋ, ਇੱਕ ਪਾਸੇ ਟੀਮ ਹੈ ਨੰਗਲ ਅੰਬੀਆਂ, ਸਵਰਗੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ, ਜਿਸ ਟੀਮ ਦਾ ਰੇਡਰ ਰੇਡ ਪਾਉਣ ਦੇ ਵਾਸਤੇ ਵਧਿਆ ਹੈ ਤੇ ਪੋਜੇਵਾਲ ਦੀ ਟੀਮ ਦੇ ਚਾਰ ਸਟਾਪਰ ਨੇ। ਇਹ ਵਜਨੀ ਕਬੱਡੀ ਦਾ ਕਹਿੰਦੇ ਬਹੁਤ ਵੱਡੇ ਬਜਟ ਦਾ ਮੈਚ ਹੈ। ਲਓ ਸਾਹਮਣੇ ਪਾਸੇ ਸਿੰਘ ਸਰਦਾਰ ਕਰਦਾ ਫਾਈਟ। ਵਾਹ ਗੱਭਰੂਆ, ਹੰਦਿਆਂ ਦੇ ਲਾਗੇ ਆਣ ਕੇ ਜਿਵੇਂ ਕਹਿ ਦਈਏ ਨਾ ਥਾਲੀ 'ਚ ਲੱਡੂ ਚੱਕਣ ਵਾਲੀ ਗੱਲ ਕੀਤੀ ਹੈ। ਇਹ ਆ ਮੇਰੇ ਵੀਰੋ ਖੜਕ ਸਿੰਘ। ਵਾਹ ਖੜਕ ਸਿੰਘ ਕਮਾਲ ਕਰ ਦਿੱਤੀ ਹੈ ਕਿ ਖੜਕ ਸਿੰਘ ਕੇ ਖੜਕਣੇ ਸੇ ਖੜਕਦੀ ਹੈ ਖਿੜਕੀਆਂ, ਖਿੜਕੀਆਂ ਸੇ ਖੜਕਣੇ ਸੇ ਖੜਕਦਾ ਹੈ ਖੜਕ ਸਿੰਘ। ਇਹ ਖੜਕ ਹੈ ਮੇਰੇ ਮਿੱਤਰੋ। ਹੁਣ ਦੂਸਰੇ ਪਾਸੇ ਨੰਗਲ ਅੰਬੀਆਂ ਵਾਲਿਓ ਪਾ ਦਿਓ 21 ਦੀ 31। ਵੀਰਿਆ ਕਰ ਗੱਲ ਸ਼ਾਹ ਨੂੰ।
ਲਓ ਸਾਹਮਣੇ ਕਬੱਡੀ ਕਹਿੰਦੇ ਪੋਜੇਵਾਲ ਵੱਲੋਂ ਕਹਿੰਦੇ ਮੁੰਡਾ ਤਿਆਰ ਬਰ ਤਿਆਰ ਹੈ।
ਸ਼ਾਹ ਜੀ ਅੱਜ ਬੱਲਾਂ ਹੁਣ ਬੱਲਾਂ ਦਾ ਮੇਲਾ ਹੈ, ਭਲੱਥਾਂ ਦਾ ਕੱਪ ਹੈ। ਜਿਹਨੇ ਜੱਫਾ ਲਾਇਆ ਨਾ ਖੜਕ ਸਿੰਘ ਹੱਥ ਖੜਾ ਕਰੀ, ਤੇਰੇ ਵਾਸਤੇ 5000 ਭਲੱਥਾਂ ਦਾ ਕਬੱਡੀ ਕੱਪ ਹੈ। ਅੱਜ ਕਹਿੰਦੇ ਵੱਡੇ ਵੱਡੇ ਮਾਣ, ਵੱਡੇ ਵੱਡੇ ਰਿਕਾਰਡ ਬਣਦੇ ਐ। ਲਓ ਸਾਹਮਣੇ ਪਾਸੇ ਪਾ ਕੇ ਗੱਭਰੂ ਕਬੱਡੀ ਹੋ ਗਿਆ ਹਵਾ ਹਵਾਈ, ਸ਼ੂਕਦੇ ਹੀ ਆਉਂਦੇ, ਸ਼ੂਕਦੇ ਹੀ ਜਾਂਦੇ, ਮਹਿਕ ਜਾਂਦੀ ਆ ਮੈਦਾਨਾਂ ਵਿੱਚ ਖਿੰਡ ਮਿੱਤਰੋ। ਇਹ ਗੱਭਰੂ ਕਬੱਡੀ ਵਾਲੇ ਨੇ ਕਿੰਗ ਮਿੱਤਰੋ। ਲਓ ਸੁੱਖਾ ਰੇਡ ਪਾ ਰਿਹਾ ਸ਼ਾਹ ਨੂਸੀ ਜੀ, ਕਰਿਓ ਸਿਫਤ ਸਰਦਾਰ ਦੀ।
ਸਾਹਮਣੇ ਕਹਿੰਦੇ ਸੁੱਖਾ ਕਬੱਡੀ ਪਾਉਣ ਹੋਇਆ, ਖੜਕ ਸਿੰਘ ਨੇ ਫੇਰ ਦੂਜਾ ਜੱਫਾ ਲਾ ਦਿੱਤਾ। ਮੈਨੂੰ ਲੱਗਦਾ ਖੜਕ ਸਿੰਘ ਨੇ ਸਿਰਾ ਕਰਾਤਾ ਭਲੱਥਾਂ 'ਚ। ਮੋਹਨਵੀਰ ਬੱਲ ਜੀ ਆ ਸਿਰਾ ਹੋ ਗਿਆ ਫਾਈਨਲ। ਲੱਖ ਰੁਪਈਆ ਦੇਣਾ ਜਿਹੜਾ ਫਸਟ ਹੋਊਗਾ, ਸੈਕੰਡ ਨੂੰ 50,000। ਲਓ ਸਰਪੰਚ ਕਬੱਡੀ ਪਾਉਣ ਲਈ ਵਧਿਆ ਹੋਇਆ, ਛਾਤੀ ਤੇ ਪੰਜਾਬ ਦਾ ਨਕਸ਼ਾ ਬਹਾਇਆ ਹੋਇਆ ਮੁੰਡੇ ਨੇ ਤੇ ਆਪਣੀ ਮਾਂ ਦਾ ਨਾਮ ਲਿਖਿਆ ਹੋਇਆ ਉੱਪਰ। ਲਓ ਸਰਪੰਚ, ਲਓ ਸਰਪੰਚ, ਫੜਿਆ ਗੁੱਟ, ਫੜਿਆ ਗੁੱਟ, ਫੜਿਆ ਗੁੱਟ। ਏ
ਆ ਚਾੜਦਾ ਚੰਦ ਮੇਰੇ ਮਿੱਤਰੋ, ਹੈ ਨਿੱਕੇ ਐ, ਪਰ ਜਿਵੇਂ ਕਹਿ ਦਈਏ ਨਾ ਨਿੱਕਾ ਪੈਕਜ ਵੱਡਾ ਧਮਾਲ। ਸਾਡੇ ਮੋਹਨ ਵੀਰ ਜੀ ਵੀ ਕਹਿੰਦੇ ਖੁਸ਼ ਨੇ, ਤਾੜੀਆਂ ਮਾਰਦੇ ਐ, ਦਰਸ਼ਕ ਵੀਰ ਵੀ ਆਨੰਦ ਲੈ ਰਹੇ ਆ। ਅੱਗ ਨਿਕਲਦੀ ਅੱਗ ਮੇਰੇ ਮਿੱਤਰੋ।
ਇਹ ਸ਼ਿਵ ਜੋਧੇ ਜੀ ਸੈਦਾ ਆ, ਇਹ ਬਖਤੌਰੇ ਭਾਈ ਤੋਂ ਸੈਜਾ ਆ ਜਿਹਨੇ ਹੁਣ ਜੱਫਾ ਲਾਇਆ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਚਿੜੀ ਆ ਗਿਆ। ਲਓ ਕਬੱਡੀ ਸਾਹਮਣੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਲਓ ਚਿੜੀ ਦੀ ਕਬੱਡੀ, ਖੜਕ ਸਿੰਘ, ਖੜਕ ਸਿੰਘ ਅੱਜ ਆਈ ਤੇ।
ਓਏ ਸੁਣੀ ਸ਼ਾਹ, ਓਏ ਸ਼ਾਹ ਵੇਖ ਮੁੰਡੇ ਦਾ ਤੀਜਾ ਜੱਫਾ। ਜੇ ਹੁਣ ਜੱਫਾ ਖੜਕ ਸਿੰਘ ਦਾ ਲੱਗ ਗਿਆ ਤੇ 25,000, 25 25 50 60 ਉੱਤੇ ਦਿਖਾ ਹੋ ਗਈ ਕਮਾਲ। ਉਹ ਵਾਹ ਸਿੰਘਾ, ਸਿੰਘ ਨੇ ਕਮਾਲ ਕਰਤੀ
ਏ 25,000 ਦੇ ਤਿੰਨ ਜੱਫੇ ਲਾਗੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 25,000 ਦੇ ਤਿੰਨ ਜੱਫੇ ਲਾ ਗਏ, ਐਨ ਰਿਕਾਰਡ, ਐਨ ਇਤਿਹਾਸ, ਐਨ ਸਿਰਜੇ ਜਾ ਚੁੱਕੇ ਨੇ। ਭੁਲੱਥਾਂ ਦੀ ਧਰਤੀ ਆ। ਲੋਕ ਕਹਿੰਦੇ ਨਿੰਬੂ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਜਾਫੀ ਤਿਆਰ ਨੇ ਸੰਦੀਪ ਨੰਗਲ ਅੰਬੀਆਂ ਕਲੱਬ ਦੇ। ਲਓ ਨਿੰਬੂ, ਲਓ ਨਿੰਬੂ ਇੱਕ ਪਾਸੇ, ਏ ਬੱਲੇ ਬੱਲੇ ਬੱਲੇ, ਆ ਗਿਆ ਨਿੰਬੂ,
ਆ ਗਿਆ, ਆ ਨਿੰਬੂ ਛਾ ਗਿਆ, ਐਕਸ਼ਨ ਆ ਗਿਆ।
ਤਾੜੀਆਂ ਮਾਰ ਦਿਓ ਮੁੰਡੇ ਦੇ ਲਈ। ਇਹ ਵੱਖਰੇ ਐਕਸ਼ਨ ਨੇ, ਵੱਖਰੇ ਐਕਸ਼ਨ ਨੇ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ
ਓਏ ਸੁਣੀ ਸ਼ਾਹ ਸਿਆ ਰੁਕੀ ਨਿੰਬੂ, ਹੱਥ ਖੜਾ ਕਰੋ ਨਿੰਬੂ, ਤੇਰੀਆਂ ਤਿੰਨ ਰੇਡਾਂ ਤੇ ਸਕੂਟਰੀ ਤਾੜੀਆਂ। ਮੋਹਨਵੀਰ ਬੱਲ ਜੀ ਕਹਿੰਦੇ ਨਿੰਬੂ ਦੀਆਂ ਤਿੰਨ ਰੇਡਾਂ ਜੇ ਜੱਫਾ ਲੱਗ ਗਿਆ ਜਾਫੀ ਨੂੰ ਸਕੂਟਰੀ, ਨਹੀਂ ਤਾਂ ਨਿੰਬੂ ਕਹਿੰਦੇ ਮੇਰੇ ਮਿੱਤਰੋ ਸਕੂਟਰੀ ਦੇ ਸਵਾਰ ਹੋਵੇਗਾ। ਤੇ ਬੈਸਟਾਂ ਨੂੰ ਵੀ ਕਹਿੰਦੇ ਸਕੂਟਰੀਆਂ, ਅੱਗ ਨਿਕਲਦੀ ਅੱਗ, ਮੁੰਡੇ ਬੜੇ ਤਿੱਖੇ ਐ, ਹਲਕਾ ਜਿਹਾ ਟੱਚ ਲਾ ਕੇ ਆਓ ਗਿਆ, ਆਓ ਗਿਆ। ਅਗਲੀ ਕਬੱਡੀ ਨੰਗਲ ਅੰਬੀਆਂ ਦੀ ਟੀਮ ਵੱਲੋਂ ਵੀਰਿਆ ਕਰੀ ਮੁੰਡੇ ਦੀ ਸਿਫਤ ਤੇ ਬੂਟਾ ਰੇਡ ਪਾਉਣ ਲਈ ਆ ਗਿਆ।
ਲਓ ਸਾਹਮਣੇ ਕਹਿੰਦੇ ਬੂਟਾ ਕਬੱਡੀ ਪਾਉਣ ਲਈ ਆ ਗਿਆ, ਐਨ ਸਕੂਟਰੀ ਲੱਗ ਚੁੱਕੀ ਤੇ ਸਕੂਟਰੀ ਮੁੰਡਾ ਜਿੱਤ ਚੁੱਕਿਆ ਨਿੰਬੂ। ਲਓ ਸਾਹਮਣੇ ਬੂਟਾ ਕਬੱਡੀ ਪਾਉਣ ਲਈ ਵਧਿਆ ਹੋਇਆ। ਲੈ ਵੇ ਖੜਕ ਸਿਆਂ, ਹਾਲੇ 25,000 ਤੱਕ ਕੰਮ ਪੁੱਜਿਆ, ਤੇ ਹੁਣ ਜੱਫਾ ਲੱਗਿਆ, ਮੈਨੂੰ ਲੱਗਦਾ 50 ਤੱਕ ਗੱਲ ਪੁੱਜ ਜਾਣੀ ਆ। ਇਹ ਬੱਲੇ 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 ਬੱਲੇ,
ਆ ਟਾਈਗਰ ਹੈ, ਆ ਟਾਈਗਰ ਹੈ ਮੇਰੇ ਮਿੱਤਰੋ, ਆ ਸ਼ੇਰ ਹੈ, ਆ ਬੱਬਰ ਸ਼ੇਰ ਸਿੰਘ ਸਰਦਾਰ ਟਾਈਗਰ ਕਮਾਲ ਕਰ ਗਿਆ। ਨਹੀਂ ਸਾਡੇ ਤਾਂ ਵਿਹੜੇ ਅੰਬੀ ਦਾ ਬੂਟਾ, ਨਹੀਂ ਮੈਂ ਨਾਗ ਬੈਠਾ ਵਲਪਾ, ਟਾਈਗਰ ਲਈ ਤਾੜੀਆਂ ਵੀਰ ਜੀ। ਇੱਕ ਸਾਡੇ ਜੱਸਾ ਜੀ ਹੈ, ਮੋਹਨਵੀਰ ਬੱਲ ਜੀ ਕਹਿੰਦੇ ਕਿ ਉਹਨਾਂ ਕੋਲ ਚਾਬੀਆਂ ਹੈ, ਉਹ ਜੱਸਾ ਵੀਰ ਆਵੇ ਤੇ ਚਾਬੀਆਂ ਪ੍ਰਾਪਤ ਕਰ ਲਵੇ। ਇਹਨੇ ਅੱਜ ਜੇ ਤਿੰਨ ਮੋੜਤੀਆਂ ਤੇ ਐਕਟਿਵਾ ਸਕੂਟਰੀ ਦੀਆਂ ਚਾਬੀਆਂ। ਉਹ ਕਬੱਡੀ ਕਹਿੰਦੇ ਨਿੰਬੂ ਦੀ, ਚਾਰ ਜਾਫੀ ਨੇ, ਭੋਜਨ ਭਜਨ ਖਜ਼ਾਨਾ ਨਾਰੀ, ਚੋਵੇਂ ਪਰਦੇ ਦੇ ਅਧਿਕਾਰੀ, ਇੱਕ ਨਹੀਂ ਟਰਾਈ ਦੇ। ਆਹ ਨਿੰਬੂ, ਨਿੰਬੂ
ਇੱਥੇ ਰੱਖ, ਇੱਥੇ ਰੱਖ, ਸਵਾਦ ਹੈ।
ਆ ਕਹਿੰਦਾ ਭਾਈ, ਕਹਿੰਦਾ ਹਵਾ ਪੱਪੀਆਂ ਦਿੰਦਾ, ਉਹ ਹਵਾ ਫਲੈਂਗ ਕਿਸ ਦਿੰਦਾ ਮੇਰੇ ਮਿੱਤਰੋ। ਨਿੰਬੂ ਐਕਟਿਵਾ ਤੇ ਬਹਿੰਦਾ ਕਿ ਨਹੀਂ ਬਹਿੰਦਾ, ਇਹ ਤਾਂ ਸਮਾਂ ਬਾਚੂ। ਆ ਖੜਕ ਸਿੰਘ, ਓਏ ਹਾ,
ਆ ਚਿੜੀ ਐ, ਆ ਚਿੜੀ ਐ, ਆ ਚਿੜੀ ਐ ਜਿਹੜਾ ਹੁਣ ਇੱਕ ਅੰਕ ਦਾ ਵਾਧਾ ਆਪਣੇ ਖਾਤੇ ਦੇ ਵਿੱਚ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਸ਼ੀਪਾ ਫਿਰ ਵਾਧਾ ਹੋਇਆ। ਸਕੂਟਰੀ ਜਿੱਤ ਚੁੱਕਿਆ ਮੁੰਡਾ, 25,000 ਜਿੱਤ ਚੁੱਕਿਆ ਤੇ ਫਾਈਨਲ ਲੱਖ ਤੱਕ ਗੱਲਾਂ ਪੁੱਜੀਆਂ ਨੇ, ਐਨ ਸਿਰਾ ਲੱਗਿਆ ਹੋਇਆ।
ਓਏ ਸੁਣੀ ਓਏ ਲੂਸੀ ਵਾਲਿਆ ਸ਼ਾਹ ਸੁਣੀ, ਚਿੜੀ ਅੱਜ ਕਹਿੰਦੇ ਬਾਜ ਬਣਨਾ ਪੈਣਾ ਹੈ। ਚਿੜੀ ਦੀਆਂ ਤਿੰਨ ਰੇਡਾਂ ਕਿਹਨਾਂ ਵੱਲੋਂ? ਹਰਜੀਤ ਸੰਧੂ ਜੀ, ਮੋਹਨਵੀਰ ਬੱਲ ਜੀ ਤੇ ਸਨੀ ਗਰਾਇਆ ਜੀ, ਕਹਿੰਦੇ ਤਿੰਨ ਰੇਡਾਂ ਤੇ 21,000 ਚਿੜੀ ਦੀਆਂ ਰੇਡਾਂ ਤੇ ਮੇਰੇ ਵੀਰੋ।
21,000 ਚਿੜੀ ਦੀਆਂ ਰੇਡਾਂ। ਮੋਹਨਵੀਰ ਬਾਲੀ, ਇੱਕ ਗੱਲ ਹੋਰ ਦੱਸ ਦਵਾਂ ਚਿੜੀ ਦੀ, ਆਹ ਮੁੰਡੇ ਦੇ ਦੋਨੇ ਲੈਗਾਮੈਂਟ ਟੁੱਟੇ ਹੋਏ ਆ, ਆਪਰੇਸ਼ਨ ਤੋਂ ਬਾਅਦ ਚਿੜੀ ਖੇਡ ਰਿਹਾ ਅੱਜ। ਕਹਿੰਦੇ ਇੱਕ ਤੇ ਵੀ 21,000 ਲੱਗ ਗਿਆ।
ਏ ਓਏ ਖੜਕ ਸਿੰਘ, ਓਏ ਖੜਕ ਸਿੰਘ ਸੌ ਜਾ।
ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਹੋ ਭੁਲੱਥਾਂ 'ਚ ਸਿਰਾ ਹੋ ਗਿਆ, ਭੁਲੱਥਾਂ 'ਚ।
ਆ ਸਿਰਾ ਹੋ ਗਿਆ, ਫਾਈਨਲ ਚੱਲਦਾ ਮੇਰੇ ਵੀਰਿਓ। ਇੱਕ ਪਾਸੇ ਟੀਮ ਹੈ ਪੋਜੇ ਵਾਲਾ, ਦੂਸਰੇ ਪਾਸੇ ਨੰਗਲ ਅੰਬੀਆਂ। ਜੇਕਰ ਟਾਈਗਰ ਜੱਫਾ ਲਾਵੇ ਤੇ ਸਨੀ ਗਰਾਇਆ ਜੀ ਤੇ ਨਵਜੋਤ ਮੱਲੀ ਜੀ, ਜਰਮਨ ਜੀ ਆਰਸੀਐਫ ਵਾਲੇ, ਹਰ ਜੱਫੇ ਦੇ 1000। ਜਦੋਂ ਤੁਸੀਂ ਆਪਣੇ ਜੱਫਾ ਲੱਗਿਆ, ਤੁਸੀਂ ਨਾਲ ਦੇ ਨਾਲ ਹਿਸਾਬ ਕਿਤਾਬ ਕਰਦੇ ਹੋ। ਸਰਦਾਰ ਜੀ, ਧੰਨਵਾਦ ਹੈ। ਚਿੜੀ ਦੀਆਂ ਅਗਲੀਆਂ ਦੋ ਰੇਡਾਂ ਵੀਰਾਂ ਨੇ ਬੁਲਾਇਆ। ਵੀਰ ਜੀ, ਇੱਕ ਰੇਡ ਪੈ ਗਈ ਆ, ਤਿੰਨ ਰੇਡਾਂ ਹੁੰਦੀਆਂ, ਦੋ ਅਗਲੀਆਂ ਰੇਡਾਂ ਚਿੜੀ ਦੀਆਂ ਤੇ 21,000 ਤੇ ਆ ਕਹਿੰਦੇ ਨਿੰਬੂ ਦੀਆਂ ਦੋ ਰੇਡਾਂ ਰਹਿ ਗਈਆਂ ਸਕੂਟਰੀ ਵਾਲੀਆਂ ਜੀ।
ਹੈਲੋ ਸ਼ਿਵ ਜੀ, ਇੱਕ ਮਿੰਟ ਜੀ। ਪੋਜੇਵਾਲ ਤੇ ਬਾਬਾ ਦੀਪ ਸਿੰਘ ਜੀ ਕਲੱਬ 65 ਕੇਜੀ ਦਾ ਮੈਚ ਹੋਵੇਗਾ, ਮੇਰੀ ਬੇਨਤੀ ਹੈ। ਇਹ ਫਾਈਨਲ ਹੋਵੇਗਾ 65 ਕੇਜੀ ਦੇ ਮੋਟਰਸਾਈਕਲਾਂ ਦੇ ਫੈਸਲੇ ਹੋਣਗੇ। ਬਾਬਾ ਦੀਪ ਸਿੰਘ ਕਲੱਬ ਤੇ ਪੋਜੇਵਾਲ 65 ਕੇਜੀ ਦਾ।
ਓਏ ਗਈ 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 ਸਕੂਟਰੀ, ਹੁਣ ਆਗਵਲ ਪਾਤਾ ਮੁੰਡੇ ਨੇ। ਕਰ ਨਿੰਬੂ ਟਰਾਈ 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 ਕੋਸ਼ਿਸ਼ ਕਰਨ।
ਏ ਪਰ ਨਿੰਬੂ ਕਿੱਥੇ ਰੁਕਦਾ, ਨਿੰਬੂ ਕਿੱਥੇ ਰੁਕਦਾ, ਉਹ ਸਕੂਟਰੀ ਜਿੱਤ ਗਿਆ ਨਿੰਬੂ।
ਹਾਂ, ਓਏ ਸਕੂਟਰੀ ਇੱਕ ਰਹਿ ਗਈ, ਇੱਕ ਬਾਕੀ ਹਲੇ ਕਿੱਥੇ ਜਿੱਤੀ, ਇੱਕ ਬਾਕੀ ਐ। ਆਓ ਵੇਖੋ, ਆ ਗਈ ਚਿੜੀ ਦੀ ਕਬੱਡੀ ਮੇਰੇ ਮਿੱਤਰੋ, 21,000 ਦੀ ਦੂਜੀ। ਉਹ ਮੁੰਡਾ ਚਿੜੀ ਐ, ਤੂਫਾਨ ਬਣ ਗਿਆ, ਦੋ ਸਰਦਾਰ ਕੰਨੀਆਂ ਤੇ ਐ, ਇੱਕ ਪਾਸੇ ਟਾਈਗਰ ਤੇ ਆ ਖੜਕਾ। ਓ 21,000 ਕਬੱਡੀ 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 ਕਬੱਡੀ, ਭੜਦੇ ਕਾਕੇ ਪੈਂਦੇ ਪਟਾਕੇ, ਹੁੰਦੀ ਆ ਪੂਰੀ। ਲਾ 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 ਲਾ।
ਏ ਸਰਾ ਸਰਾ, ਬਾਹ ਓਏ ਚਿੜੀ, ਬਾਹ ਓਏ ਚਿੜੀ, ਸਾਂਭ ਓਏ ਗੱਭਰੂਆ, ਬਾਹ ਓਏ ਚਿੜੀ।
ਓਏ ਸੁਣੀ ਓਏ, ਓਏ ਸੁਣ ਮੋਲਿਆ ਸੁਣਾ, ਓਏ ਚਿੜੀ ਦੀ ਅਗਲੀ ਰੇਡ। ਮੈਂ ਆਖਿਆ 21 ਤੋਂ ਕਿੰਨਾ ਕਰਨ ਲੱਗੇ ਹੋ? 31 ਨਹੀਂ, 41 ਨਹੀਂ। ਓਏ ਚਿੜੀ ਦੀ ਅਗਲੀ ਇੱਕ ਰੇਡ, ਅੱਧਾ ਲੱਖ ਰੁਪਇਆ, 51,000।
51,000 ਰੁਪਏ ਦੀ ਲੱਗ ਗਈ ਚਿੜੀ ਦੀ, 51,000। ਲੈ ਵੇ ਚਿੜੀ, ਤੇਰਾ ਮੁੱਲ ਪੈ ਗਿਆ ਅੱਜ। ਲੈ ਵੇ ਚਿੜੀ, ਰਿਕਾਰਡ ਬਣ ਗਏ ਨੇ। ਲੋ ਸਾਹਮਣੇ ਕਬੱਡੀ ਕਹਿੰਦਾ ਰੋਹਿਤ ਪਾਉਣ ਲਈ ਅੱਗੇ ਵੱਲ ਵਧਦਾ ਜਾ ਰਿਹਾ। ਚਾਰ ਨੇ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜਮਾਨਾ ਖੜ ਖੜ ਕੇ, ਵੱਖਰਾ ਨਜ਼ਾਰਾ ਯਾਰੋ ਆਉਣ ਲੱਗਿਆ। ਰੋਜੇ ਖੇਲੇ ਗਿੱਠ ਗਿੱਠ ਪੈ ਗਈ ਧਰਤੀ, ਅੱਜ ਜ਼ੋਰ ਨਾਲ ਜ਼ੋਰ ਭੁਲੱਥਾਂ 'ਚ ਟਕਰਾਉਣ ਲੱਗਿਆ।
ਆ ਗਿਆ ਲੱਗਦਾ ਨਿੰਬੂ। ਇਹ ਨਿੰਬੂ, ਇਹ ਐਕਟਿਵਾ ਜਿੱਤਣੀ ਆ, ਰੇਡ ਪਾਉਣੀ ਪੈਣੀ ਵੱਡੇ ਦਿਲ ਨਾਲ। ਇਹ ਐਕਟਿਵਾ ਜਿੱਤ ਲਈ ਤੇ ਫਿਰ ਬਾਜੀ ਲਾਉਣੀ ਪੈਣੀ ਆ ਮੁੰਡਿਆ, ਉਹਨਾਂ ਦੇ ਵੀ ਦਿਲ ਖੁਸ਼ ਕਰਨੇ ਆ ਜਿਹੜੇ ਦੂਰੋਂ ਦੂਰੋਂ ਆਏ ਆ।
ਲਓ ਐਕਟਿਵਾ ਦੀ ਆ ਸ਼ਬਜੋਦੇ ਦੀ ਐਕਟਿਵਾ ਵਾਲੀ ਕਬੱਡੀ ਪੈ ਗਈ ਆ। ਲੈ ਵੀ ਨਿੰਬੂ, ਜੇ ਤੂੰ ਬਾਜੀ ਪਾ ਦੇਵੇਂ ਨਜ਼ਾਰਾ ਵੱਖਰਾ।
ਪੈ ਗਈ।
ਏ ਬੱਲੇ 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 ਬੱਲੇ, ਏ ਅਜੇ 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 ਸਿਰਾ ਕਰ ਗਿਆ, ਅਜੇ ਸਕੂਟਰੀ ਜਿੱਤ ਗਿਆ।
ਠਾ ਠਾ।
ਇਹਦਾ ਨਾਂ ਅਜੇ ਹੈ, ਅਜੇ ਹੈ।
ਇਹ ਸਕੂਟਰੀ ਦਾ ਜੇਤੂ ਬਣ ਗਿਆ।
ਓਏ ਸੁੱਖਾ, ਕਿਹੜਾ ਪਿੰਡ ਆ ਸੁੱਖਿਆ? ਜਰਗੜੀ ਵਾਲਾ ਸੁੱਖਾ ਐਕਟਿਵਾ ਜਿੱਤ ਗਿਆ ਕਰੀ ਫੇਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿੰਬੂ ਲੱਗਦਾ ਹੈ, ਨਿੰਬੂ ਮੇਰੇ ਵੀਰੋ 10,000 ਐਕਟਿਵਾ ਤੇ ਭਾਵੇਂ ਜਾਫੀ ਜਿੱਤ ਗਿਆ ਹੈ, ਪਰ ਮੋਹਨਵੀਰ ਬੱਲ ਜੀ ਕਹਿੰਦੇ ਉਹ ਮੁੰਡਾ ਜਿਹੜਾ ਨਿੰਬੂ ਆ ਨਾ, ਉਹਨੂੰ ਵੀ ਉਹ ਵੀ 10,000 ਦਿਆਂਗੇ, ਉਹ ਵੀ ਵੱਡੇ ਮਾਣ। ਦਿਲ ਨਹੀਂ ਛੱਡੀ ਦਾ, ਬੰਦਾ ਕੌਡੀ ਤੋਂ ਹੀਰਾ ਬਣ ਜਾਂਦਾ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਲੈ ਵੀ ਸ਼ਾਹ ਨੂੰ ਸੀ ਵੀਰਿਆ, ਧਿਆਨ ਰੱਖੀ ਜਦੋਂ ਚਿੜੀ ਆਈ। ਦੂਸਰੇ ਪਾਸੇ ਵੇਖ ਮੁੰਡੇ ਬਾਜ ਵਰਗੇ ਐ। ਓਏ ਬਾਜਾਂ ਦੀਆਂ ਡਾਰਾਂ ਦਾ ਕੀ ਪਤਾ ਏ ਤਿੱਤਰਾਂ ਨੂੰ, ਜਿਨ੍ਹਾਂ ਦੇ ਤੂੰ ਸਿੱਟੇ ਮਾਰਦਾ। ਬਾਈ ਬਾਈ ਕਹਿੰਦੇ ਨੇ ਮਿੱਤਰਾਂ ਨੂੰ, ਹਲਕਾ ਜਿਹਾ ਟੱਚ ਲਾ ਕੇ ਪੋਜੇ ਵਾਲੀਆ ਹਵਾ ਨਾਲ ਗੱਲਾਂ ਕਰਦਾ ਜਾਂਦਾ ਹੈ। ਵਾਹ ਗੱਭਰੂਆ, ਓਏ
ਓ ਚਿੜੀ ਆ ਗਿਆ, ਓ ਕੌਣ ਆ ਗਿਆ?
ਓਏ
ਚਿੜੀ ਆ ਗਿਆ। ਲੋ ਸਾਹਮਣੇ ਚਿੜੀ ਕਬੱਡੀ ਪਾਉਣ ਲਈ, ਅੱਧੇ ਲੱਖ ਦੀ ਕਬੱਡੀ ਚਿੜੀ ਪਾਉਣ ਆ ਗਏ ਸ਼ਬਜੋਦੇ ਜੀ।
ਸ਼ਾਹ, ਓਏ ਚਾਰ ਨੇ ਚੋਵੇਂ ਖਤਰਨਾਕ। ਉਹ ਚਿੜੀ ਉੱਡ ਗਈ, ਚਿੜੀ ਚ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਗੁੱਟ ਫੜਿਆ ਲੱਕ ਤੇ ਕੈਂਚੀ ਝੜਤੀ। 51,000 ਦਾ ਜੱਫਾ ਲੱਗਦਾ। ਇਹ ਆਕਾਸ਼ ਹੈ ਮੇਰੇ ਮਿੱਤਰੋ, ਉੱਤੇ ਅੰਬਰ ਨੀਲ, ਥੱਲੇ ਆਕਾਸ਼ ਕਮਾਲ ਕਰ ਗਿਆ ਬਈ। ਆਕਾਸ਼ 51,000 ਜਿੱਤ ਗਿਆ। ਚਿੜੀ ਨੂੰ ਚਿੜੀ 10,000 ਤੈਨੂੰ ਉਹ ਵੀ ਮੋਹਨਵੀਰ ਬੱਲ ਜੀ ਕਹਿੰਦੇ ਵੱਡੇ ਨੂੰ ਦੇਵਾਂਗੇ ਹੌਸਲਾ ਮੋਹਨਵੀਰ ਬੱਲ ਹੋਣਾ 10,000।
ਸ਼ਿਵ ਜੀ ਇੱਕ ਮਿੰਟ ਦਿਓ। ਸ਼ਿਵ ਜੀ, ਸ਼ਿਵ ਜੋਧਾ ਜੀ, ਜਿਹੜੀ ਢੜਿਆਲੇ ਨੱਤ ਦੀ ਟੀਮ ਉਹ ਨੋਟ ਕਰੇ, ਮੇਰੀ ਬੇਨਤੀ ਹੈ, ਉਹਦੇ ਦਾ ਮੈਚ ਨਹੀਂ ਹੋਣਾ।
ਜੀ ਜੀ ਵੀਰ ਜੀ।
ਪੋਜੇਵਾਲ ਤੇ ਬਾਬਾ ਦੀਪ ਸਿੰਘ ਜੀ ਠੱਠਾ ਭਾਈ ਤੇ ਜੰਗੀ ਆਉਣਾ, ਉਹ 65 ਕੇਜੀ ਦਾ ਮੇਰੀ ਬੇਨਤੀ ਹੈ ਫਾਈਨਲ ਹੋਵੇਗਾ। ਹਰਦੀਪ ਰੰਧਾਵਾ ਜੀ ਤੇ ਸਾਵਨ ਸਾਰੇ ਜੀ ਮਾਈਕ ਦੇ ਉੱਤੇ ਹੋਣਗੇ ਤੇ ਵੱਡੇ।
ਏ ਇੱਥੇ ਰੱਖ, ਇੱਥੇ ਰੱਖ।
ਆ ਨਿੰਬੂ
ਵਾਹ ਓਏ ਨਿੰਬੂ, ਵਾਹ ਓਏ ਸੋਹਣਿਆ, ਵਾਹ ਓਏ ਸੋਹਣਿਆ, ਵਾਹ ਓਏ ਸੋਹਣਿਆ। ਐਨ ਬਾਜ਼ੀਆਂ ਪੈ ਰਹੀਆਂ, ਠੱਠ ਵੱਜਿਆ ਪਿਆ ਏ। ਨਜ਼ਾਰਾ ਤਾਂ IPL ਵਾਲਾ ਆ ਰਿਹਾ, IPL ਵੀ ਚੱਲ ਰਿਹਾ ਤੇ ਆਹ ਕਹਿੰਦੇ ਕਬੱਡੀ ਦਾ IPL, ਇਹ ਤਾਂ IPL ਤੋਂ ਵੀ ਉੱਪਰ ਰਿਕਾਰਡ ਬਣ ਗਿਆ। ਲਓ ਸਾਹਮਣੇ ਕਬੱਡੀ ਪਾਉਣ ਲਈ ਬੂਟਾ ਵੱਜਿਆ ਹੋਇਆ। ਏ ਬੱਲੇ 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 ਬੱਲੇ।
ਏ ਆ ਕਹਿੰਦੇ ਟਾਈਗਰ ਦੇ ਤੌਰ ਤੇ ਜਾਣਿਆ ਜਾਂਦਾ ਮੇਰੇ ਮਿੱਤਰੋ।
ਆਓ ਸਾਹਮਣੇ ਪਾਸੇ ਕਮਾਲ ਹੋਈ ਜਾਂਦੀ ਹੈ, ਗੱਡੀਆਂ 'ਚ ਗੱਡੀਆਂ ਵੱਜੀਆਂ ਨਹੀਂ ਬਿੱਲੋ ਤੇਰੀ ਤੋਰ ਵੇਖ ਕੇ, ਆਓ ਥਾਪੀਆਂ ਵੱਜਦੀਆਂ। ਟਾਈਗਰ ਨੇ ਜੱਫਾ ਲਾ ਕੇ ਪੋਜੇਵਾਲ ਦੀ ਟੀਮ ਲਈ ਨੰਬਰ ਦਾ ਵਾਧਾ ਕਰ ਦਿੱਤਾ ਹੈ। ਜਿੰਨੇ ਵੀ ਵੀਰ ਆਏ ਐ, ਲੈ ਵੀ ਮੋਹਨ ਵੀਰ ਬੱਲ ਜੀ, ਤੁਹਾਡਾ ਸਤਿਕਾਰ ਹੈ, ਤੁਸੀਂ ਬਹੁਤ ਸੋਚ ਰਹੇ ਹੋ ਕਬੱਡੀ ਵਾਸਤੇ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖੇ, ਸਾਰੇ ਦੁਆਵਾਂ ਹੀ ਦੇ ਰਹੇ ਐ ਕਿ ਇਸ ਸਾਲ ਕੋਈ ਘਾਟ ਨਹੀਂ, ਕੋਈ ਕਮੀ ਨਹੀਂ। ਬਾਬਾ ਨਾਨਕ ਮਿਹਰ ਰੱਖੇ, ਕੱਲ ਨੂੰ ਵੀ ਇਸੇ ਤਰ੍ਹਾਂ ਰਿਕਾਰਡ ਵੱਡੇ ਬਣਨਗੇ। ਆਹ ਵੇਖੋ ਮੇਰੇ ਵੀਰੋ, 45 ਕਿਲੋ ਦਾ ਫਾਈਨਲ ਹੈ, ਪੋਜੇਵਾਲ ਦੇ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਨੰਗਲ ਅੰਬੀਆਂ। ਆਓ ਜਾਂਦਾ ਪੋਜੇ ਵਾਲੀਆਂ ਹਵਾ ਨਾਲ ਗੱਲਾਂ ਕਰਦਾ।
ਆਓ ਜਾਂਦਾ ਕਹਿੰਦੇ ਸੰਦੀਪ ਇੱਕ ਅੰਕ ਦਾ ਵਾਧਾ ਆਪਣੇ ਖਾਤੇ 'ਚ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਬੂਟੇ ਨੇ ਹੱਥਾਂ ਨੂੰ ਕਲੀ ਲਾਈ ਆ, ਕਿਤੇ ਭੁਲੇਖਾ ਨਾ ਪੈ ਜਾਵੇ, ਇਹ ਫਾਈਨਲ ਚੱਲਦਾ। ਉਹ ਸਕੂਟਰੀਆਂ ਆ ਗਈਆਂ ਬੈਸਟਾਂ ਵਾਲੀਆਂ, ਉਹ ਇੱਕ ਸਕੂਟਰੀ ਹੋਰ ਜਈ ਸਾਹਿਬ ਲੈ ਵੀ ਜਿਹੜੀ ਰੇਡਾਂ ਤੇ ਲੱਗੀ ਹੋਈ ਸੀ। ਉਹ ਸਾਹਮਣੇ ਕਬੱਡੀ ਪੈ ਰਹੀ ਆ, ਸਿਰਾ ਲੱਗਿਆ ਹੋਇਆ, ਪੱਬਿਆਂ ਤੇ ਜਵਾਨੀ ਨੱਚਦੀ ਆ, ਖੜਕ ਸਿੰਘ ਖੜ ਗਿਆ ਮੋਰੇ। ਹੁਣ ਬੱਲੇ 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 ਬੱਲੇ, ਕਬੱਡੀ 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 ਕਬੱਡੀ
ਹੋਈ ਪਈ ਆ ਮੇਰੇ ਵੀਰਿਓ। ਵਾਹ, ਗੱਭਰੂਆਂ ਨੇ ਕਹਿੰਦੇ YouTube ਦੀ ਚੀਕ ਮਰਾਤੀ ਆ ਮੇਰੇ ਵੀਰਿਓ ਕਿ ਮੈਸੀ ਰੋਨਾਲਡੋ ਵਾਂਗਰਾਂ ਚਰਚੇ, ਟੱਕਰ ਹੁੰਦੀ ਬੱਬਰ ਸ਼ੇਰਾਂ ਦੀ, ਐ ਮੈਸੀ ਰੋਨਾਲਡੋ ਵਾਂਗਰਾਂ ਬਈ ਮੈਂ ਸਿਫਤ ਹੁੰਦੀ ਆ ਕੌਡੀ ਦੇ ਪਲੇਅਰਾਂ ਦੀ। YouTube ਚੀਕ ਮਰਾਤੀ, ਟੱਕਰ ਬੱਬਰ ਸ਼ੇਰਾਂ ਦੀ। ਆਉਂਦਾ ਬੜਾ ਸਵਾਦ ਧਰਮਨਾ ਜਦੋਂ ਪੈਂਦੀਆਂ ਰੇਡਾਂ, ਲੱਗਦੇ ਜੱਫੇ, ਲੱਖ ਲੱਖ ਦੀ ਰੇਡ ਮੰਨ ਲਿਆ, ਲੱਖ ਲੱਖ ਦੇ ਜੱਫੇ। ਆ ਨਿੰਬੂ ਆ ਛਾ ਗਿਆ, ਇੱਕ ਹੋਰ ਨਿੰਬੂ ਬਈ। ਹੁਣ ਤੋਂ ਹਰ ਜੱਫਾ ਮੋਹਨਵੀਰ ਬਲ ਜੀ, ਦਲਾਵਰ ਬਲ ਜੀ ਕਹਿੰਦੇ 10,000 ਦਾ। ਸੁੱਖੇ ਦੀ ਰੇਡ ਵੀਰਿਆ, ਸ਼ਾਹ ਕਰ ਗੱਲ।
ਲਓ ਸਾਹਮਣੇ ਸੁੱਖਾ, ਪਿਆਰ ਨਾਲ ਪਿਆਰ ਨਾਲ। ਆਹ ਨੰਬਰ ਕਹਿੰਦੇ ਸੁੱਖੇ ਦਾ, 10 10,000 ਦੀਆਂ ਗੱਲਾਂ ਹੋ ਗਈਆਂ। ਅਗਲੀ ਕਬੱਡੀ ਪਾਉਣ ਲਈ ਸੰਦੀਪ ਫੇਰ ਵਾਧਾ ਜਾ ਰਿਹਾ। ਆਹ ਮੁੰਡੇ ਨੇ ਵੀ ਐਨ ਸਿਰੇ ਦੀਆਂ ਰੇਡਾਂ, ਇਹ ਕੱਲ ਤੋਂ ਹੀ ਤਕੜੀਆਂ ਰੇਡਾਂ ਪਾ ਰਿਹਾ। ਉਹ ਸਾਹਮਣੇ ਏ ਬੱਲੇ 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 ਬੱਲੇ, ਐਨ ਸਿਰਾ ਲੱਗਿਆ ਪਿਆ ਹੋਇਆ, ਠੱਠ ਵੱਜਿਆ ਪਿਆ ਹੋਇਆ, ਐਨ ਕਹਿੰਦੇ ਕੈਮਰੇ ਫੋਕਸ ਨੇ, ਲਾਈਟਾਂ ਜਗ ਚੁੱਕੀਆਂ ਨੇ, ਐਨ ਸਿਰਾ ਵੱਜਿਆ ਪਿਆ।
ਲੈ ਵੀ ਸ਼ਾਹ ਵੇਖ ਲੈ, ਮੁੰਡੇ ਨਿੱਕੇ ਆ ਪਰ ਵੇਖ ਕਿੰਨੀ ਮਿਹਨਤ ਕੀਤੀ ਐ, ਕਿੱਦਾਂ ਦਿਲ ਲੁੱਟ ਰਹੇ ਆ ਦਰਸ਼ਕ ਵੀਰਾਂ ਦਾ, ਕਬੱਡੀ ਦੇ ਪ੍ਰੇਮੀਆਂ ਦੇ ਦਿਲਾਂ ਤੇ ਰਾਜ ਕੀਤਾ। 45 ਕਿਲੋ ਦੇ ਫਾਈਨਲ ਮੈਚ ਨੇ। ਜਾਫੀ ਕਰਦਾ ਕੈਚ, ਰੱਖਦਾ ਧੌਣ ਤੇ ਆ ਛੋਟਾ ਗੁਰਵਿੰਦਰ ਘਾਂਗੇ ਵਾਲਾ। ਆ ਤਾਂ ਮੈਨੂੰ ਟੱਕਰ ਚੇਤੇ ਆ ਗਈ ਜਿਵੇਂ ਅੰਬੇ ਦੀ ਤੇ ਘਾਂਗੇ ਵਾਲੇ ਦੀ ਇੱਥੇ ਕੋਈ ਸੀ ਮੇਰੇ ਵੀਰਿਓ। ਉਦੋਂ ਗਰਾਊਂਡ ਹੋਰ ਸੀ, ਪਰ ਉਦੋਂ ਕਹਿੰਦੇ ਘਾਂਗੇ ਵਾਲੇ ਨੇ ਅੰਬੇ ਨੂੰ ਠਿੱਪੀ ਲਾ ਕੇ ਸੁੱਟਿਆ ਸੀ, ਉਹ ਵੀ ਕਹਿੰਦੇ ਬੜੀ ਰੀਲ ਵਾਇਰਲ ਹੋਈ। ਇਹ ਘਾਂਗੇ ਵਰਗਾ ਮੇਰੇ ਵੀਰਿਓ ਨੌਜਵਾਨ ਬੜਾ ਵਧੀਆ ਜਾਫੀ ਹੈ।
ਬਹੁਤ ਵਧੀਆ ਜਾਫੀ ਆ। ਲੈ ਵੀ ਬੈਸਟ ਵਾਲੀਆਂ ਜੋ ਸ਼ਿਵਜੋਤ ਜੀ ਪੈ ਰਹੀਆਂ। ਸਾਹਮਣੇ ਸੰਦੀਪ ਨੇ ਫੇਰ ਪਾ ਦਿੱਤੀ ਆ। ਲੋ ਸਾਹਮਣੇ ਕਬੱਡੀ ਪੈ ਰਹੀ ਹੈ, ਠੱਠ ਵੱਜਿਆ ਪਿਆ ਕਿ ਮੇਰੀ ਇਹ ਆਥਣੇ ਨਹੀਂ, ਮੇਰੀ ਇਹ ਸਾਥਣੇ ਨਹੀਂ, ਜ਼ਿੰਦਗੀ ਦੇ ਰੰਗ ਦਿਖਾ ਜਾਣੀ, ਜ਼ਿੰਦਗੀ ਦੇ ਕੋਰੇ ਪੰਨਿਆਂ ਤੇ ਛਿੱਟੇ ਚਾਰ ਕੁ ਰੰਗ ਦੇ ਲਾ ਜਾਣੀ। ਏ ਇੱਕ ਪਾਸੇ ਸੰਦੀਪ, ਬੱਲੇ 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 ਬੱਲੇ।
ਲੈ ਗਿਆ, ਲੈ ਗਿਆ, ਲੈ ਗਿਆ, 10,000 ਦਾ ਜੱਫਾ ਜੇ ਲੱਗ ਗਿਆ। ਮੋਹਨਵੀਰ ਬੱਲ ਜੀ ਭੁਲੱਥਾਂ ਵਾਲੇ ਆਸਟ੍ਰੇਲੀਆ ਵਾਲੇ ਕਹਿੰਦੇ ਜਾਫੀ ਨੂੰ 10,000।
ਇਹ ਜਾਫੀ ਦਾ ਨਾਮ ਮੋਹਨਵੀਰ ਬੱਲ ਜੀ ਜੈਰੋ ਆ, ਇਹਦਾ ਨਾਂ ਜੈਰੋ ਆ ਜਿਹਨੇ ਹੁਣ ਜੱਫਾ ਲਾਇਆ। ਲੈ ਵੀ ਯਾਰੋ, 10,000 ਦਾ ਜੱਫਾ ਲਾ ਦਿੱਤਾ ਤੂੰ। ਲਓ ਸਾਹਮਣੇ ਕਬੱਡੀ, ਬੂਟਾ ਪਾਉਣ ਲਈ ਆ ਗਿਆ। ਦੁਨੀਆ ਖੁਸ਼ ਹੈ, ਸੰਗਤ ਖੁਸ਼ ਹੈ। ਸਾਹਮਣੇ ਕਬੱਡੀ ਕਬੱਡੀ, ਉਹ ਭੁਲੱਥਾਂ 'ਚ ਸਿਰਾ ਲੱਗਿਆ ਪਿਆ।
ਆ ਐਕਟਿਵਾ ਜਿੱਤਣ ਨੂੰ ਫਿਰਦਾ ਮੇਰੇ ਵੀਰਿਓ ਖੜਕ ਸਿੰਘ ਬੂਟੇ ਦੀ ਕਬੱਡੀ। ਝਾਂਜਰਾਂ ਵਾਲਾ ਗਿੱਟਾ ਫੜਿਆ, ਚੜ ਗਿਆ ਉੱਤੇ, ਨੀ ਬਹਿ ਜਾ ਬਿੱਲੋ ਛਾਲ ਮਾਰ ਕੇ, ਟਾਂਗਾ ਚੱਲਿਆ ਸੁਭਾਨਪੁਰ ਨੂੰ। ਉਹ ਕਮਾਲ ਕਰਤੀ ਮੇਰੇ ਮਿੱਤਰੋ, ਸਿੰਘ ਸਰਦਾਰ ਇਸ ਵਕਤ ਜੱਫਾ ਲਾ ਕੇ ਬਹਿ ਗਿਆ ਮੇਰੇ ਵੀਰਿਓ। ਵਾਹ ਨੌਜਵਾਨਾਂ ਕੈਚ ਕਰ ਲਿਆ। ਆਓ ਮੇਰੇ ਵੀਰੋ, ਚਾਰੋਂ ਖਾਨੇ ਚਿੱਤ ਕਰਤੇ ਚੋਬਰ ਨੇ। ਇਹ ਆ ਨੌਜਵਾਨ
ਇਹ ਖੜਕ ਸਿੰਘ ਹੈ, ਇਹ ਖੜਕ ਸਿੰਘ ਹੈ। ਮੈਂ ਸਮਾਪਤ। ਸੰਦੀਪ ਨੰਗਲੀਆਂ ਕਲੱਬ ਦੇ ਨੇ 13.5, ਪੋਜੇਵਾਲ ਦੇ 20 ਅੰਕ ਨੇ। ਪੋਜੇਵਾਲ ਫਸਟ, ਲੱਖ ਰੁਪਈਆ, ਸਕੂਟਰੀਆਂ ਦੇ ਫੈਸਲੇ ਸਿਰਾ ਲੱਗ ਗਿਆ। ਅੱਜ ਭੁਲੱਥਾਂ ਦੀ ਧਰਤੀ ਤੇ ਵੱਖਰੇ ਧਾਮੀ ਸਾਹਿਬ ਰਿਕਾਰਡ ਬਣ ਗਏ ਆ, ਟੱਬਾ ਸਾਹਿਬ ਰਿਕਾਰਡ ਬਣ ਗਏ ਨੇ।
ਆ ਮੈਚ ਵੇਖੋ ਤੇ ਮੈਚ ਵਿੱਚ ਪਲੇਅਰ ਵੀ ਕਿੰਨੇ ਆ, 20 ਕਰੀਬ ਪਲੇਅਰ ਹੋਣੇ ਇੱਕ ਟੀਮ ਦੇ ਵਿੱਚ। ਮੇਰੇ ਕੋਲ ਮੋਹਨਵੀਰ ਬੱਲ ਜੀ ਆਏ, ਉਹਨਾਂ ਨੇ ਇੱਕ ਗੱਲ ਆਖੀ ਹੈ। ਇੱਕ ਮਿੰਟ ਸਰਦਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹਨਾਂ ਨੇ ਕੀ ਆਖਿਆ ਕਿ ਭਾਜੀ ਆਪਾਂ ਦੋਵਾਂ ਟੀਮਾਂ ਨੂੰ ਇਨਾਮ ਦੇ ਨਾਲ 25-25 ਹਜ਼ਾਰ ਰੁਪਇਆ ਹੋਰ ਦਿਆਂਗੇ। ਉਹ ਵੰਡਿਆ ਕੋਚ ਸਾਹਿਬ ਉਹਨੂੰ ਜਾਵੇ ਜਿਹੜੇ ਪਲੇਅਰਾਂ ਨੂੰ ਨਹੀਂ ਪੈਸੇ ਮਿਲਦੇ, ਜਿਹੜੇ ਖੇਡ ਰਹੇ ਉਹਨਾਂ ਨੂੰ ਤਾਂ ਤੁਸੀਂ ਵੰਡ ਹੀ ਦੇਣਾ ਹੈ, ਬਾਕੀ ਕਈ ਉਹ ਹੁੰਦੇ ਆ ਉਹਨਾਂ ਨੂੰ ਵੀ ਭਾਜੀ ਆ 25-25 ਹਜ਼ਾਰ ਇਨਾਮ ਦੇ ਨਾਲ ਸਪੈਸ਼ਲ ਤੁਹਾਨੂੰ ਦਿੱਤਾ ਜਾਵੇਗਾ। ਮੋਹਨਵੀਰ ਬੱਲ ਜੀ ਕਹਿੰਦੇ ਆਪਾਂ ਦੂਜੇ ਪਲੇਅਰਾਂ ਨੂੰ ਵੰਡ ਦਿਓ। ਜੇ ਗੱਲ ਵਧੀਆ ਲੱਗੀ ਤੇ ਤਾੜੀਆਂ ਜ਼ੋਰਦਾਰ। ਐਕਟਿਵਾ ਆ ਗਈ, ਸਕੂਟਰੀ ਆ ਗਈ। ਭਾਜੀ ਟਾਈਗਰ ਦੇ ਜੱਫਿਆਂ ਤੇ ਹਜ਼ਾਰ ਹਜ਼ਾਰ ਲਾਇਆ ਸੀ।
ਇੱਕ ਬੇਨਤੀ
ਦੋ ਜੱਫੇ ਲੱਗੇ, 2000 ਲੈ ਲਓ ਜੀ।
ਇੱਕ ਮਿੰਟ ਜੀ, ਇੱਕ ਮਿੰਟ।